ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਵੱਡੀ ਉਮਰ ਦੇ ਲੋਕਾਂ ਵਿੱਚ ਨਜ਼ਰ ਆਉਣ ਵਾਲੇ ਕੁਝ ਆਮ ਲੱਛਣਾਂ ਨੂੰ ਬਿਮਾਰੀ ਨਾ ਸਮਝ ਲੈਣ ਦੀ ਬੀਜਿੰਗ ਹਸਪੀਟਲ ਦੇ ਡਾਇਰੈਕਟਰ ਦੁਆਰਾ ਦਿੱਤੀ ਗਈ ਇੱਕ ਸਲਾਹ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੱਡੀ ਉਮਰ ਦੇ ਲੋਕਾਂ ਦੁਆਰਾ ਬਣੇ ਗਰੁੱਪਾਂ ਵਿੱਚ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵੱਧਦੀ ਉਮਰ ਦੇ ਕਈ ਕਾਰਨ ਤੇ ਉਸ ਦੇ ਲੱਛਣ ਸਰੀਰ ਵਿੱਚ ਦਿਖਾਈ ਦੇਣ ਲੱਗਦੇ ਹਨ, ਜਿਨ੍ਹਾਂ ਤੋਂ ਤੰਗ ਆ ਕੇ ਬਹੁਤ ਸਾਰੇ ਵੱਡੀ ਉਮਰ ਦੇ ਲੋਕ ਇਸ ਨੂੰ ਇੱਕ ਬਿਮਾਰੀ ਸਮਝ ਲੈਣ ਦੀ ਭੁੱਲ ਕਰ ਬੈਠਦੇ ਹਨ ਤੇ ਕਈ ਵਾਰੀ ਘਬਰਾ ਕੇ ਉਹ ਡਾਕਟਰਾਂ ਕੋਲ ਆਪਣੀ ਸਿਹਤ ਸੰਬੰਧੀ ਚਿੰਤਾ ਦਾ ਸਮਾਧਾਨ ਕਰਾਉਣ ਲਈ ਪਹੁੰਚ ਕਰਦੇ ਹਨ। ਆਮ ਤੌਰ ਤੇ ਡਾਕਟਰ ਉਹਨਾਂ ਨੂੰ ਕਈ ਪ੍ਰਕਾਰ ਦੇ ਮਹਿੰਗੇ ਟੈਸਟ ਕਰਾਉਣ ਦਾ ਮਸ਼ਵਰਾ ਦਿੰਦੇ ਹਨ ਤੇ ਫਿਰ ਇਹਨਾਂ ਟੈਸਟਾਂ ਦੀਆਂ ਲੈਬੋਰਟਰੀ ਵਿੱਚੋਂ ਆਉਣ ਵਾਲੀਆਂ ਰਿਪੋਰਟਾਂ ਦੇ ਮੱਦੇਨਜ਼ਰ ਦਵਾਈਆਂ ਲਿਖ ਦਿੰਦੇ ਹਨ, ਜਿਸ ਦੇ ਕਿ ਨਤੀਜੇ ਵਜੋਂ ਵੱਡੀ ਉਮਰ ਦੇ ਇਹ ਲੋਕ ਆਮ ਹੀ ਕੈਮਿਸਟ ਦੀਆਂ ਦੁਕਾਨਾਂ ਦੇ ਚੱਕਰ ਲਗਾਉਂਦੇ ਹੋਏ ਆਮ ਦੇਖੇ ਜਾ ਸਕਦੇ ਹਨ। ਜੇਕਰ ਕੋਈ ਕਿਸੇ ਗੰਭੀਰ ਬਿਮਾਰੀ ਤੋਂ ਕੋਈ ਵਿਅਕਤੀ ਪੀੜਤ ਹੋਵੇ ਤਾਂ ਉਸ ਨੂੰ ਡਾਕਟਰੀ ਜਾਂਚ ਲਈ ਡਾਕਟਰ ਪਾਸ ਜਾਣਾ ਚਾਹੀਦਾ ਹੈ, ਪਰ ਬਹੁਤ ਵਾਰੀ ਵੱਧਦੀ ਉਮਰ ਕਾਰਨ ਸਰੀਰ ਵਿੱਚ ਆਉਣ ਵਾਲੀਆਂ ਤਬਦੀਲੀਆਂ ਤੋਂ ਘਬਰਾ ਕੇ ਭਾਰੀ ਮਾਤਰਾ ਵਿੱਚ ਦਵਾਈਆਂ ਦਾ ਸੇਵਨ ਕਈ ਵਾਰ ਉਲਟਾ ਅਸਰ ਹੀ ਦਿਖਾਉਂਦਾ ਹੈ, ਜਿਸ ਨਾਲ ਉਹਨਾਂ ਵਿਅਕਤੀਆਂ ਦੀ ਆਰਥਿਕ ਲੁੱਟ ਤੇ ਮਾਨਸਿਕ ਪਰੇਸ਼ਾਨੀ ਵਿੱਚ ਵੀ ਵਾਧਾ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਬੀਜਿੰਗ ਹਸਪੀਟਲ ਦੇ ਡਾਇਰੈਕਟਰ ਦੁਆਰਾ ਵੱਧਦੀ ਉਮਰ ਕਾਰਨ ਸਰੀਰ ਵਿੱਚ ਦਿਖਾਈ ਦੇਣ ਵਾਲੇ ਕਈ ਲੱਛਣਾਂ ਬਾਰੇ ਕੀ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਨੰਬਰ ਇੱਕ ਹੈ, ਜੇਕਰ ਯਾਦਾਸ਼ਤ ਕਮਜ਼ੋਰ ਹੋ ਗਈ ਹੈ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਇਹ ਅਲਜ਼ੀਮਰ ਡਿਜ਼ੀਜ਼ ਹੈ, ਸਗੋਂ ਇਹ ਦਿਮਾਗ ਦਾ ਸੈਲਫ ਪ੍ਰੋਟੈਕਸ਼ਨ ਮੈਕੈਨਿਜ਼ਮ ਹੈ। ਇਹ ਸੰਕੇਤ ਦਿਮਾਗ ਦੇ ਐਲਡਰਲੀ ਬ੍ਰੇਨ ਯਾਨੀ ਕਿ ਦਿਮਾਗ ਦੀ ਉਮਰ ਵੱਧ ਜਾਣ ਦਾ ਦਾ ਲੱਛਣ ਹੈ ਤੇ ਇਸ ਤੋਂ ਭੈ ਭੀਤ ਹੋਣ ਦੀ ਜ਼ਰੂਰਤ ਨਹੀਂ ਹੈ। ਦੋ ਨੰਬਰ ਦੇ ਉੱਤੇ ਕਿਹਾ ਗਿਆ ਹੈ, ਜੇਕਰ ਵੱਧਦੀ ਉਮਰ ਵਿੱਚ ਚਾਲ ਧੀਮੀ ਪੈ ਜਾਂਦੀ ਹੈ ਤਾਂ ਲੱਤਾਂ ਵਿੱਚ ਜਾਂ ਫਿਰ ਲੱਤਾਂ ਵਿੱਚ ਸਥਿਰਤਾ ਦੀ ਘਾਟ ਦਿਖਾਈ ਦੇਣ ਲੱਗੇ ਤਾਂ ਇਸ ਨੂੰ ਪੈਰਾਲਾਈਸਿਸ ਹੋਣ ਦਾ ਭਰਮ ਦਿਮਾਗ ਵਿੱਚ ਨਹੀਂ ਪਾ ਲੈਣਾ ਚਾਹੀਦਾ, ਸਗੋਂ ਇਹ ਮਾਸਪੇਸ਼ੀਆਂ ਦੀ ਕਮਜ਼ੋਰੀ ਦਾ ਚਿੰਨ੍ਹ ਹੈ। ਨੰਬਰ ਤਿੰਨ ਦੇ ਉੱਤੇ ਕੁਐਸਚਨ ਕੀਤਾ ਗਿਆ ਹੈ ਕਿ ਜੇਕਰ ਵੱਧਦੀ ਉਮਰ ਨਾਲ ਨੀਂਦ ਘੱਟ ਆਉਂਦੀ ਹੈ ਜਾਂ ਫਿਰ ਜਲਦੀ ਨੀਂਦ ਨਹੀਂ ਆਉਂਦੀ ਤਾਂ ਇਸ ਨੂੰ ਇਨਸੋਮਨੀਆ ਨਾ ਸਮਝ ਬੈਠੋ, ਸਗੋਂ ਇਹ ਸਲੀਪ ਸਟਰਕਚਰ ਵਿੱਚ ਵਾਪਰ ਰਹੀ ਤਬਦੀਲੀ ਹੈ। ਇਸ ਲਈ ਢੇਰ ਸਾਰੀਆਂ ਨੀਂਦ ਦੀਆਂ ਗੋਲੀਆਂ ਲੈਣ ਦੀ ਆਦਤ ਨਹੀਂ ਪਾ ਲੈਣੀ ਚਾਹੀਦੀ। ਨੀਂਦ ਦੀਆਂ ਗੋਲੀਆਂ ਖਾਣ ਨਾਲ ਸਗੋਂ ਸਰੀਰ ਵਿੱਚ ਹੋਰ ਕਈ ਪ੍ਰਕਾਰ ਦੀਆਂ ਦਿਮਾਗ ਸੰਬੰਧੀ ਜਾਂ ਫਿਰ ਜਾਂ ਫਿਰ ਸਰੀਰਕ ਸਮੱਸਿਆਵਾਂ ਪੈਦਾ ਹੋ ਜਾਣ ਦਾ ਖਤਰਾ ਵੱਧ ਜਾਂਦਾ ਹੈ। ਚਾਰ ਨੰਬਰ ਦੇ ਉੱਤੇ ਇੱਕ ਹੋਰ ਗੱਲ ਕਹੀ ਗਈ ਹੈ ਕਿ ਜੇਕਰ ਲੱਤਾਂ ਬਾਹਾਂ ਜਾਂ ਫਿਰ ਸਰੀਰ ਵਿੱਚ ਦਰਦ ਮਹਿਸੂਸ ਹੁੰਦਾ ਰਹਿੰਦਾ ਹੈ ਤਾਂ ਇਸ ਨੂੰ ਰਿਊਮੈਟਿਜ਼ਮ ਯਾਨੀ ਕਿ ਹੱਡੀਆਂ ਦਾ ਦਰਦ ਜਾਂ ਫਿਰ ਗੰਠੀਆ ਰੋਗ ਨਹੀਂ ਸਮਝਣਾ ਚਾਹੀਦਾ, ਸਗੋਂ ਇਹ ਏਜਿੰਗ ਨਰਵਸ ਪ੍ਰਤੀ ਨਾਰਮਲ ਰਿਐਕਸ਼ਨ ਹੈ। ਇਹਦੇ ਵਾਸਤੇ ਬਹੁਤਾ ਦਵਾਈਆਂ ਦੇ ਉੱਤੇ ਨਿਰਭਰ ਹੋ ਜਾਣ ਨਾਲੋਂ ਸੌਣ ਤੋਂ ਪਹਿਲਾਂ ਫੁੱਟ ਬਾਥ ਜਾਂ ਫਿਰ ਧੀਮੀ ਮਸਾਜ ਲਾਭਕਾਰੀ ਹੁੰਦੀ ਹੈ। ਲਾਸਟ ਨੰਬਰ ਪੰਜ ਦੇ ਉੱਤੇ ਇਹ ਗੱਲ ਕਹੀ ਗਈ ਹੈ, ਜੇਕਰ ਫਿਜ਼ੀਕਲ ਐਗਜ਼ਾਮੀਨੇਸ਼ਨ ਵਿੱਚ ਕੁਝ ਐਬਨੋਰਮੈਲਿਟੀਜ਼ ਜਿਵੇਂ ਕਿ ਕੋਲੈਸਟਰੋਲ ਥੋੜ੍ਹਾ ਵੱਧ ਜਾਣ ਤੇ ਇਸ ਨੂੰ ਕੋਈ ਗੰਭੀਰ ਬਿਮਾਰੀ ਦਾ ਸੰਕੇਤ ਜਾਂ ਲੱਛਣ ਨਹੀਂ ਸਮਝ ਲੈਣਾ ਚਾਹੀਦਾ। ਇਸੇ ਤਰ੍ਹਾਂ ਹੀ ਬਲੱਡ ਪ੍ਰੈਸ਼ਰ ਵਿੱਚ ਥੋੜ੍ਹਾ ਬਹੁਤ ਉਤਰਾਅ ਚੜ੍ਹਾਅ ਆ ਵੀ ਜਾਵੇ, ਜੋ ਕਿ ਵੱਡੀ ਉਮਰ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਤਾਂ ਇਸ ਨੂੰ ਵੱਡੀ ਮਾਤਰਾ ਦੇ ਵਿੱਚ ਦਵਾਈਆਂ ਲੈ ਕੇ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਦਵਾਈਆਂ ਦੇ ਸੇਵਨ ਦੇ ਨਾਲ ਕਈ ਵਾਰ ਸਰੀਰ ਦੇ ਉੱਤੇ ਹੋਰ ਵੀ ਸਾਈਡ ਇਫੈਕਟ ਦੇਖਣ ਨੂੰ ਮਿਲਦੇ ਹਨ, ਜੋ ਕਿ ਨੁਕਸਾਨਦਾਇਕ ਹੁੰਦੇ ਹਨ। ਹਾਂਜੀ, ਇਹ ਸਾਰੇ ਕਥਨ ਬੀਜਿੰਗ ਹਸਪੀਟਲ ਦੇ ਡਾਇਰੈਕਟਰ ਦੇ ਹਨ, ਜਿਨ੍ਹਾਂ ਨੇ ਕਿ ਵੱਧਦੀ ਉਮਰ ਕਾਰਨ ਆਉਣ ਵਾਲੀਆਂ ਕੁਦਰਤੀ ਤਬਦੀਲੀਆਂ ਨੂੰ ਬਿਮਾਰੀ ਸਮਝ ਲੈਣ ਦੀ ਭੁੱਲ ਤੋਂ ਸੀਨੀਅਰ ਸਿਟੀਜ਼ਨ ਨੂੰ ਅਵੇਅਰ ਕਰਨ ਦਾ ਉਪਰਾਲਾ ਕੀਤਾ ਹੈ। ਹੁਣ ਇਹਨਾਂ ਸੁਝਾਵਾਂ ਨੂੰ ਮੰਨਣਾ ਜਾਂ ਨਾ ਮੰਨਣਾ ਹਰੇਕ ਵਿਅਕਤੀ ਦਾ ਆਪਣਾ ਨਿੱਜੀ ਮਾਮਲਾ ਹੈ ਤੇ ਇਸ ਨੂੰ ਕਿਸੇ ਤੇ ਠੋਸਿਆ ਨਹੀਂ ਜਾ ਸਕਦਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।